ਪਿਆਰੇ ਵਿਦਿਆਰਥੀ, ਮੈਂ ਪ੍ਰੋਫੈਸਰ Dalvinder pal Singh ਆਪ ਸਭ ਦਾ ਬੀਏ ਭਾਗ ਤੀਜਾ ਸਮੈਸਟਰ ਪੰਜਵਾਂ ਦੇ ਪੰਜਾਬੀ ਇਲੈਕਟਿਵ ਦੇ ਲੈਕਚਰ ਵਿੱਚ ਸਵਾਗਤ ਕਰਦਾ ਹਾਂ। ਵਿਦਿਆਰਥੀ, ਅੱਜ ਆਪਾਂ ਗੁਰੂ ਅਰਜਨ ਸਾਹਿਬ ਦੁਆਰਾ ਰਚੀ ਬਾਣੀ ਨਿੰਦਕ ਅਹਿਲਾ ਜਨਮ ਗਵਾਇਆ ਦੀ ਵਿਆਖਿਆ ਕਰਾਂਗੇ। ਇਹ ਬਾਣੀ ਤੁਹਾਡੀ ਕਾਵਿ ਪੁਸਤਕ ਕਾਵਿ ਸਵੇਰਾ ਵਿੱਚ ਦਰਜ ਹੈ। ਇਸ ਵਿੱਚ ਗੁਰੂ ਸਾਹਿਬ ਫਰਮਾਉਂਦੇ ਹਨ ਕਿ ਸੰਤਾਂ ਦੇ ਨਿੰਦਕ ਦੀ ਨਿੱਘਰੀ ਹੋਈ ਅਜਿਹੀ ਹਾਲਤ ਹੁੰਦੀ ਹੈ ਕਿ ਉਹ ਜਿੰਨਾ ਹੀ ਸੰਤਾਂ ਨੂੰ ਜਾਂ ਚੰਗੇ ਲੋਕਾਂ ਨੂੰ ਨੀਵਾਂ ਦਿਖਾਉਣ ਦਾ ਯਤਨ ਕਰਦੇ ਹਨ, ਉਹ ਓਨੇ ਉੱਚੇ ਹੁੰਦੇ ਜਾਂਦੇ ਹਨ ਅਤੇ ਨਿੰਦਕ ਆਪ ਆਤਮਿਕ ਮੌਤ ਮਰਦੇ ਹਨ, ਭਾਵ ਹੋਰ ਡੂੰਘੇ ਨਿਵਾਣਾਂ ਵਿੱਚ ਡਿੱਗਦੇ ਜਾਂਦੇ ਹਨ। ਗੁਰੂ ਸਾਹਿਬ ਫਰਮਾਉਂਦੇ ਹਨ, ਜਨਮ ਜਨਮ ਕੀ ਮਲ ਧੋਵੈ ਪਰਾਈ ਆਪਣਾ ਕੀਤਾ ਪਾਵੇ। ਮਲ ਭਾਵ ਪਾਪਾਂ ਦੀ ਮੈਲ, ਪਰਾਈ ਹੋਰਨਾਂ ਦੀ। ਨਿੰਦਕ ਦੂਜਿਆਂ ਦੀ ਅਨੇਕਾਂ ਜਨਮਾਂ ਦੇ ਕੀਤੇ ਵਿਕਾਰਾਂ ਦੀ ਮੈਲ ਧੋਂਦਾ ਹੈ। ਜਦੋਂ ਕਿਸੇ ਦੀ ਬੁਰਾਈ ਕਰਦਾ ਹੈ ਤਾਂ ਉਹਨਾਂ ਦੀ ਮੈਲ ਧੋਂਦਾ ਹੈ ਅਤੇ ਉਹ ਮੈਲ ਉਹ ਆਪਣੇ ਅੰਦਰ ਸਮਾਉਂਦਾ ਰਹਿੰਦਾ ਹੈ, ਆਪਣੇ ਅੰਦਰ ਇਕੱਠੀ ਕਰਦਾ ਰਹਿੰਦਾ ਹੈ। ਇਸ ਤਰ੍ਹਾਂ ਉਹ ਆਪਣੇ ਕੀਤੇ ਕਰਮਾਂ ਦਾ ਮੰਦਾ ਫਲ ਆਪ ਹੀ ਭੋਗਦਾ ਹੈ। ਇਹਾ ਸੁਖ ਨਹੀਂ ਦਰਗਾਹ ਢੋਈ ਜਮਪੁਰ ਜਾਏ ਪਚਾਵੇ। ਇਹ ਇਸ ਲੋਕ ਵਿੱਚ ਢੋਈ ਆਸਰਾ ਟਿਕਾਣਾ, ਜਮਪੁਰ ਭਾਵ ਜਮ ਦੇ ਨਗਰ ਵਿੱਚ, ਜਾਏ ਜਾ ਕੇ, ਪਚਾਵੇ ਖੁਆਰ ਹੁੰਦਾ, ਦੁਖੀ ਹੁੰਦਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ, ਨਿੰਦਾ ਦੇ ਕਾਰਨ ਇਸ ਲੋਕ ਵਿੱਚ ਤਾਂ ਨਿੰਦਕ ਸੁੱਖ ਦੀ ਪ੍ਰਾਪਤੀ ਨਹੀਂ ਕਰ ਪਾਉਂਦਾ ਅਤੇ ਦਰਗਾਹ ਢੋਈ ਨਹੀਂ ਦਰਗਾਹ ਢੋਈ ਭਾਵ ਪਰਮਾਤਮਾ ਦੀ ਹਜ਼ੂਰੀ ਵਿੱਚ ਵੀ ਉਸ ਨੂੰ ਆਦਰ ਦੀ ਥਾਂ ਨਹੀਂ ਮਿਲਦੀ ਅਤੇ ਉਹ ਨਰਕ ਵਿੱਚ ਪਹੁੰਚ ਕੇ ਦੁਖੀ ਹੁੰਦਾ ਰਹਿੰਦਾ ਹੈ। ਨਿੰਦਕ ਅਹਿਲਾ ਜਨਮ ਗਵਾਇਆ। ਨਿੰਦਕ ਨਿੰਦਕ ਨੇ, ਅਹਿਲਾ ਕੀਮਤੀ। ਹੇ ਭਾਈ, ਸੰਤਾਂ ਦੀ, ਚੰਗੇ ਲੋਕਾਂ ਦੀ ਨਿੰਦਿਆ ਕਰਨ ਵਾਲੇ ਮਨੁੱਖ ਨੇ ਨਿੰਦਿਆ ਦੇ ਕਾਰਨ ਆਪਣਾ ਕੀਮਤੀ ਜਨਮ ਵਿਅਰਥ ਹੀ ਗਵਾ ਲਿਆ ਹੈ। ਪਹੁੰਚ ਨਾ ਸਕੇ ਕਾਹੂ ਬਾਤੇ ਆਗੇ ਠੌਰ ਨਾ ਪਾਇਆ। ਕਾਹੂ ਬਾਤੇ ਕਿਸੇ ਵੀ ਗੱਲ ਵਿੱਚ, ਆਗੇ ਪਰਲੋਕ ਵਿੱਚ। ਸੰਤਾਂ ਦੀ ਜਾਂ ਚੰਗੇ ਲੋਕਾਂ ਦੀ ਨਿੰਦਿਆ ਕਰਕੇ ਉਹ ਇਹ ਆਸ ਕਰਦਾ ਹੈ ਕਿ ਉਹਨਾਂ ਨੂੰ ਦੁਨੀਆ ਦੀ ਨਜ਼ਰਾਂ ਵਿੱਚ ਡੇਗ ਕੇ ਉਹ ਉਹਨਾਂ ਦੇ ਥਾਂ ਆਦਰ ਸਤਿਕਾਰ ਹਾਸਲ ਕਰ ਲਵੇਗਾ, ਪਰ ਅਜਿਹਾ ਨਹੀਂ ਹੁੰਦਾ। ਸਗੋਂ ਨਿੰਦਕ ਸੰਤਾਂ ਜਾਂ ਚੰਗੇ ਲੋਕਾਂ ਦੀ ਕਿਸੇ ਵੀ ਹਾਲਤ ਬਰਾਬਰੀ ਨਹੀਂ ਕਰ ਸਕਦਾ ਅਤੇ ਅਗਾਂਹ ਪਰਲੋਕ ਵਿੱਚ ਵੀ ਉਸ ਨੂੰ ਆਦਰ ਦੀ ਥਾਂ ਨਹੀਂ ਮਿਲਦੀ।
ਕਿਰਤ ਭਇਆ ਨਿੰਦਕ ਬਪੁਰੇ ਕਾ ਕਿਆ ਉਹ ਕਰੇ ਵਿਚਾਰਾ। ਕਿਰਤ ਪਿਛਲੇ ਜਨਮਾਂ ਵਿੱਚ ਕੀਤੇ ਮੰਦ ਕਰਮਾਂ ਦੇ ਸੰਸਕਾਰਾਂ ਦਾ ਇਕੱਠ। ਭਇਆ ਪੇਸ਼ ਪਿਆ, ਉੱਘੜ ਆਇਆ, ਬਪੁਰਾ ਵਿਚਾਰਾ ਬਦਨਸੀਬ ਮੰਦਭਾਗੀ। ਗੁਰੂ ਸਾਹਿਬ ਫਰਮਾਉਂਦੇ ਹਨ, ਨਿੰਦਕ ਦੇ ਵੱਸ ਦੀ ਗੱਲ ਨਹੀਂ ਵੀ ਉਹ ਨਿੰਦਿਆ ਕਰਦਾ ਹੈ, ਕਿਉਂਕਿ ਜੋ ਉਸਨੇ ਆਪਣੇ ਪੂਰਬਲੇ ਪਿਛਲੇ ਜਨਮਾਂ ਵਿੱਚ ਕਰਮ ਕਰੇ ਹੋਏ ਨੇ, ਉਹਨਾਂ ਕਰਮਾਂ ਦਾ ਫਲ ਹੀ ਆ ਵੀ ਉਹ ਨਿੰਦਿਆ ਕਰ ਰਿਹਾ ਹੈ ਅਤੇ ਉਸਦੇ ਅੰਦਰ ਇਹੋ ਜਿਹੇ ਹੀ ਪ੍ਰੇਰਨਾ ਸਰੋਤ ਜਾਗ ਪੈਂਦੇ ਹਨ, ਜਿਸ ਕਰਕੇ ਉਹ ਸੰਤ ਜਨਾਂ ਜਾਂ ਚੰਗੇ ਲੋਕਾਂ ਦੀ ਨਿੰਦਿਆ ਕਰਦਾ ਹੈ। ਤਹਾ ਬਿਗੂਤਾ ਜਹ ਕੋਈ ਨਾ ਰਾਖੇ, ਉਹ ਕਿਸ ਪਹਿ ਕਰੇ ਪੁਕਾਰ। ਤਹਾ ਉਸ ਥਾਂ, ਉਸ ਨਿੱਘਰੀ ਹੋਈ ਆਤਮਿਕ ਅਵਸਥਾ ਵਿੱਚ ਬਿਗੂਤਾ ਖੁਆਰ ਹੁੰਦਾ ਹੈ। ਪਾਸ ਨਿੰਦਕ ਅਜਿਹੀ ਨਿੱਘਰੀ ਹੋਈ ਆਤਮਿਕ ਦਸ਼ਾ ਵਿੱਚ ਖੁਆਰ ਹੁੰਦਾ ਰਹਿੰਦਾ ਹੈ ਕਿ ਉੱਥੇ ਭਾਵ ਉਸ ਨਿੱਘਰੀ ਹੋਈ ਦਸ਼ਾ ਵਿੱਚੋਂ ਕੱਢਣ ਲਈ ਉਸ ਦੀ ਕੋਈ ਮਦਦ ਨਹੀਂ ਕਰ ਸਕਦਾ। ਸਹਾਇਤਾ ਵਾਸਤੇ ਉਹ ਕਿਸੇ ਕੋਲ ਪੁਕਾਰ ਕਰਨ ਜੋਗਾ ਵੀ ਨਹੀਂ ਰਹਿੰਦਾ। ਨਿੰਦਕ ਕੀ ਗਤ ਕਤਹੂ ਨਾਹੀ ਖਸਮੇ ਏਵੇਂ ਭਾਣਾ। ਗਤ ਉੱਚੀ ਆਤਮਿਕ ਅਵਸਥਾ, ਕਤਹੂ ਕਿਤੇ ਵੀ, ਐਵੇਂ ਇਉਂ ਹੀ, ਖਸਮ ਪ੍ਰਭੂ ਦੀ ਰਜ਼ਾ ਇਉਂ ਹੀ ਹੈ ਕਿ ਸੰਤ ਜਨਾਂ ਦੀ ਨਿੰਦਾ ਕਰਨ ਵਾਲੇ ਮਨੁੱਖ ਨੂੰ ਕਿਤੇ ਵੀ ਉੱਚੀ ਆਤਮਿਕ ਅਵਸਥਾ ਪ੍ਰਾਪਤ ਨਹੀਂ ਹੋ ਸਕਦੀ, ਕਿਉਂਕਿ ਉਹ ਉੱਚੀ ਆਤਮਿਕ ਅਵਸਥਾ ਵਾਲਿਆਂ ਦੀ ਤਾਂ ਸਦਾ ਨਿੰਦਿਆ ਕਰਦਾ ਹੈ। ਜੋ ਜੋ ਨਿੰਦ ਕਰੇ ਸੰਤਨ ਕੀ, ਤਿਉ ਤਿਉ ਸੰਤਨ ਸੁਖ ਮਾਨਾ। ਦੂਜੇ ਪਾਸੇ ਜਿਉਂ-ਜਿਉਂ ਕੋਈ ਨਿੰਦਕ ਸੰਤਾਂ ਦੀ ਜਾਂ ਚੰਗੇ ਲੋਕਾਂ ਦੀ ਨਿੰਦਿਆ ਕਰਦਾ ਹੈ, ਉਹਨਾਂ ਦੀਆਂ ਉਕਾਈਆਂ ਸਾਹਮਣੇ ਲਿਆਉਂਦਾ ਹੈ, ਤਿਵੇਂ ਤਿਵੇਂ ਉਹ ਸੰਤ ਅਤੇ ਚੰਗੇ ਲੋਕ ਆਪਣੀਆਂ ਉਕਾਈਆਂ ਦੂਰ ਕਰਕੇ ਆਪਣੇ ਆਪ ਨੂੰ ਹੋਰ ਚੰਗੇਰਾ ਬਣਾਉਂਦੇ ਹਨ ਅਤੇ ਉਹ ਸੰਤ ਜਨ ਸੁੱਖ ਹੀ ਪ੍ਰਾਪਤ ਕਰਦੇ ਹਨ ਅਤੇ ਉਹਨਾਂ ਨੂੰ ਆਪਣੇ ਆਤਮਿਕ ਜੀਵਨ ਦੀ ਪੜਤਾਲ ਜਾਂ ਵਿਸ਼ਲੇਸ਼ਣ ਕਰਨ ਦਾ ਮੌਕਾ ਮਿਲਦਾ ਹੈ। ਉਹ ਆਪਣੇ ਵਿਅਕਤਿਤਵ ਜਾਂ ਸ਼ਖਸੀਅਤ ਨੂੰ ਹੋਰ ਉੱਚਾ ਬਣਾਉਂਦੇ ਹਨ। ਸੰਤਾਂ ਟੇਕ ਤੁਮਾਰੀ ਸੁਆਮੀ ਤੂੰ ਸੰਤਨ ਕਾ ਸਹਾਈ। ਸਹਾਈ ਮਦਦਗਾਰ, ਹੇ ਪ੍ਰਭੂ ਮਾਲਕ, ਤੇਰੇ ਸੰਤਾਂ ਨੂੰ ਜੀਵਨ ਅਗਵਾਈ ਵਾਸਤੇ ਸਦਾ ਤੇਰਾ ਆਸਰਾ ਲੋੜੀਂਦਾ ਹੈ, ਚਾਹੀਦਾ ਹੈ ਅਤੇ ਤੂੰ ਸੰਤਾਂ ਦਾ ਜੀਵਨ ਉੱਚਾ ਕਰਨ ਵਿੱਚ ਸਦਾ ਹੀ ਮਦਦਗਾਰ ਵੀ ਬਣਦਾ ਹੈ, ਭਾਵ ਚੰਗੇ ਲੋਕਾਂ ਦਾ ਹਮੇਸ਼ਾ ਹੀ ਸਹਾਈ ਹੁੰਦਾ ਹੈ। ਕਹੋ ਨਾਨਕ ਸੰਤ ਹਰ ਹਰ ਰਾਖੇ ਨਿੰਦਕ ਦੀਏ ਰੁੜਾਈ। ਹੇ ਨਾਨਕ ਆਖ, ਉਸ ਨਿੰਦਾ ਦੀ ਬਰਕਤ ਨਾਲ ਸੰਤਾਂ ਨੂੰ ਪਰਮਾਤਮਾ ਮੰਦੇ ਕੰਮਾਂ ਤੋਂ ਬਚਾਈ ਰੱਖਦਾ ਹੈ। ਭਾਵ ਸੰਤ ਆਪਣੀਆਂ ਉਣਤਾਈਆਂ ਦੂਰ ਕਰਕੇ ਆਪਣੇ ਆਪ ਨੂੰ ਹੋਰ ਉੱਚਾ ਬਣਾਉਂਦੇ ਹਨ ਅਤੇ ਪਰਮਾਤਮਾ ਉਹਨਾਂ ਦੀ ਉੱਚੇ ਜਾਂ ਚੰਗੇ ਬਣਨ ਵਿੱਚ ਸਹਾਇਤਾ ਕਰਦਾ ਹੈ ਅਤੇ ਨਿੰਦਾ ਕਰਨ ਵਾਲੇ ਆਪਣੇ ਮਾੜੇ ਕਰਮਾਂ ਦੇ ਹੜ੍ਹ ਵਿੱਚ ਅਗਾਂਹ ਰੁੜ੍ਹਦੇ ਜਾਂਦੇ ਹਨ ਅਤੇ ਉਹ ਆਤਮਿਕ ਜੀਵਨ ਨੂੰ ਨਿੰਦਾ ਦੇ ਹੜ੍ਹ ਵਿੱਚ ਰੋੜ੍ਹ ਕੇ ਮੁਕਾ ਦਿੰਦੇ ਹਨ ਅਤੇ ਪਰਮਾਤਮਾ ਅਜਿਹੇ ਲੋਕਾਂ ਦੀ ਰੱਖਿਆ ਨਹੀਂ ਕਰਦਾ ਜਾਂ ਅਜਿਹੇ ਲੋਕਾਂ ਦਾ ਸਾਥ ਨਹੀਂ ਦਿੰਦਾ।